ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪੰਜਵਾਂ। ਝੂਠੋ ਮਾਇਆ ਕੋ ਮਦ ਮਾਨ, ਧ੍ਰੋਹ ਮੋਹ ਦੂਰ ਕਰ ਬਪਰੇ, ਸੰਗ ਗੋਪਾਲਹਿ ਜਾਨ। ਰਹਾਉ। ਹੇ ਅਣਜਾਣ, ਮਾਇਆ ਦਾ ਨਸ਼ਾ, ਮਾਇਆ ਦਾ ਹੰਕਾਰ ਝੂਠਾ ਹੈ, ਸਦਾ ਕਾਇਮ ਰਹਿਣ ਵਾਲਾ ਨਹੀਂ ਹੈ, ਇਹ ਨਾਸਵੰਤ ਹੈ। ਮਾਇਆ ਦਾ ਮੋਹ ਆਪਣੇ ਅੰਦਰੋਂ ਦੂਰ ਕਰ, ਧ੍ਰੋਹ ਮੋਹ ਦੂਰ ਕਰ। ਬਪਰੇ, ਬਪਰੇ ਮਤਲਬ ਹੇ ਬਾਪੜੇ, ਹੇ ਅਣਜਾਣ, ਮਾਇਆ ਦੀ ਖਾਤਰ ਧ੍ਰੋਹ ਕਰਨਾ, ਠੱਗੀ ਕਰਨੀ ਕਿਸੇ ਦੇ ਨਾਲ, ਮਾਇਆ ਦੇ ਕਾਰਨ ਕਿਸੇ ਨਾਲ ਧੋਖਾ ਕਰਨਾ, ਠੱਗੀ ਕਰਨੀ। ਕਹਿੰਦੇ ਇਹ ਧ੍ਰੋਹ ਕਮਾਉਣੀ ਛੱਡ, ਠੱਗਣਾ ਲੋਕਾਂ ਨੂੰ ਛੱਡ, ਠੱਗੀਆਂ ਨਾ ਮਾਰ ਲੋਕਾਂ ਨਾਲ। ਮਾਇਆ ਠੱਗਦਾ ਫਿਰਦਾ, ਧ੍ਰੋਹ ਕਰਦਾ ਫਿਰਦਾ, ਕਹਿੰਦੇ ਇਹ ਕੰਮ ਛੱਡ। ਪਰਮਾਤਮਾ ਨੂੰ ਸਦਾ ਆਪਣੇ ਕਹਿੰਦੇ ਨਾਲ ਵਸਦਾ ਸਮਝ, ਇਹ ਠੱਗੀਆਂ ਨਾਲ ਪਾਰ ਨਹੀਂ ਪੈਣੀ। ਉਹਨੂੰ ਪਰਮਾਤਮਾ ਨੂੰ ਨਾਲ ਵਸਦਾ ਸਮਝ ਕਹਿੰਦੇ। ਇਹ ਧ੍ਰੋਹ ਕਮਾਉਣਾ ਨਾ ਜਿਹੜੀ ਧ੍ਰੋਹ ਮੋਹ, ਮਾਇਆ ਦੇ ਮੋਹ ਦੇ ਤੇ ਠੱਗੀਆਂ ਮਾਰਦਾ ਲੋਕਾਂ ਨੂੰ, ਕਹਿੰਦੇ ਛੱਡ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸੰਗ ਵਸਦਾ ਸਮਝ, ਇਹਨਾਂ ਨੇ ਪਾਰ ਨਹੀਂ ਲੰਘਾਉਣਾ। ਫਿਰ ਅੱਗੇ ਫਰਮਾਨ ਹੈ, ਰਹਾਉ। ਮਿਥਿਆ ਰਾਜ ਜੋਬਨ ਅਰ ਉਮਰੇ, ਮੀਰ ਮਲਕ ਅਰ ਖਾਨ।
ਹੇ ਭਾਈ, ਰਾਜ ਨਾਸਵੰਤ ਹੈ। ਰਾਜ ਹੈ ਜਿਹੜਾ ਇਹ ਨਾਸਵੰਤ ਹੈ। ਜਵਾਨੀ ਨਾਸਵੰਤ ਹੈ। ਅਮੀਰ, ਪਾਤਸ਼ਾਹ, ਮਾਲਕ, ਖਾਨ ਸਭ ਨਾਸਵੰਤ ਹਨ, ਸਾਰੇ ਨਾਸਵੰਤ ਹਨ। ਚਾਹੇ ਅਮੀਰ ਹੈ, ਚਾਹੇ ਪਾਤਸ਼ਾਹ, ਚਾਹੇ ਮਾਲਕ ਹੈ, ਚਾਹੇ ਖਾਨ ਹੈ, ਕੋਈ ਵੀ ਹੈ, ਮਤਲਬ ਚੌਧਰੀ, ਖਾਨ, ਚੌਧਰੀ, ਇਹ ਸਾਰੇ ਕਹਿੰਦੇ ਇਹ ਨਾਸਵੰਤ ਹੈ। ਇਹਨਾਂ ਹਕੂਮਤਾਂ ਦਾ ਨਸ਼ਾ ਸਦਾ ਕਾਇਮ ਰਹਿਣ ਵਾਲਾ ਨਹੀਂ ਹੈ। ਜਿਹੜੀਆਂ ਹਕੂਮਤਾਂ ਹੈ, ਕਹਿੰਦੇ ਇਹਨਾਂ ਦਾ ਨਸ਼ਾ ਸਦਾ ਕਾਇਮ ਰਹਿਣ ਵਾਲਾ ਨਹੀਂ ਹੈ, ਝੂਠਾ ਹੈ। ਮਿਥਿਆ ਕਾਪਰ ਸੁਗੰਧ ਚਤੁਰਾਈ ਮਿਥਿਆ ਭੋਜਨ ਪਾਨ। ਕਹਿੰਦੇ ਇਹ ਕੱਪੜੇ ਤੇ ਸੁਗੰਧੀਆਂ ਸਭ ਨਾਸਵੰਤ ਹਨ। ਇਹਨਾਂ ਦੇ ਵਿੱਚ ਹੀ ਉਲਝ ਕੇ ਨਾ ਰਹਿ ਜਾ ਵੀ ਇੱਕ ਲਾਹਿਆ ਤੇ ਇੱਕ ਪਾਇਆ। ਸਾਦਾ ਜੀਵਨ ਜਿਉਂ, ਸੌਖਾ ਰਹੇਗਾ। ਕਹਿੰਦੇ ਇਹ ਸਾਰੇ ਇਹ ਨਾਸਵੰਤ ਹੀ ਹੈ। ਇਹਨਾਂ ਦੇ ਆਸਰੇ ਕਹਿੰਦੇ ਚਤੁਰਾਈ ਕਰਨੀ ਝੂਠਾ ਕੰਮ ਹੈ, ਵੀ ਚੰਗੇ ਕੱਪੜੇ ਪਾ ਕੇ ਚਤੁਰਾਈਆਂ ਸੁਗੰਧੀਆਂ ਲਾ ਕੇ ਖਾਣ ਪੀਣ ਤੇ ਵਧੀਆ ਪਦਾਰਥ ਸਭ ਕਹਿੰਦੇ ਇਹ ਵੀ ਨਾਸਵੰਤ ਹੈ। ਸਾਦਾ ਭੋਜਨ ਛਕ। ਇਹ ਜ਼ਿਆਦੇ ਜਿਹੜੇ ਹੈ ਇਹ ਪਦਾਰਥ ਹੈ ਸਾਰੇ ਨਾਸਵੰਤ ਹੈ। ਜਿਹੜੇ ਜਿਹਦੀ ਸਰੀਰ ਦੀ ਲੋੜ ਹੈ ਉਨੀ ਛਕ ਕਹਿੰਦੇ। ਇਹ ਜ਼ਿਆਦੇ ਮਾਨ ਨਾ ਕਰੇ ਇਹਨਾਂ ਚੀਜ਼ਾਂ ਦਾ। ਕਹਿੰਦੇ ਦੀਨ ਬੰਧਰੋ ਦਾਸ ਦਾਸਰੋ ਸੰਤੈ ਕੀ ਸਾਰਾਨ। ਮਾਂਗਨ ਮਾਂਗੋ ਹੋਏ ਅਚਿੰਤਾ ਮਿਲ ਨਾਨਕ ਕੇ ਹਰ ਪ੍ਰਾਣ। ਹੇ ਗਰੀਬਾਂ ਦੇ ਸਹਾਈ, ਮੈਂ ਤੇਰੇ ਦਾਸਾਂ ਦਾ ਦਾਸ ਹਾਂ, ਮੈਂ ਤੇਰੇ ਸੰਤਾਂ ਦੀ ਸ਼ਰਨ ਹਾਂ। ਹੇ ਨਾਨਕ ਦੀ ਜਿੰਦ ਜਾਨ ਹਰੀ, ਹੋਰ ਆਸਰੇ ਛੱਡ ਕੇ ਮੈਂ ਤੇਰੇ ਦਰ ਤੋਂ ਮੰਗ ਮੰਗਦਾ ਹਾਂ ਕਿ ਮੈਨੂੰ ਦਰਸ਼ਨ ਦੇ, ਮੈਂ ਮੰਗਦਾ ਹਾਂ, ਕਿਰਪਾ ਕਰ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਆਪਣੀ ਇਤਨੀ ਕਛੂ ਨ ਸਾਰੀ, ਅਨਕ ਕਾਜ ਅਨਕ ਤਵ ਰਤਾ ਉਰਝਿਓ ਆਨ ਜੰਜਾਰੀ। ਕਹਿੰਦੇ ਹੇ ਗਵਾਰ, ਹੇ ਮੂਰਖ, ਜਿਹੜੀ ਆਤਮਿਕ ਜਾਇਦਾਦ ਆਪਣੀ ਬਣਨੀ ਸੀ, ਜਿਹੜੀ ਆਤਮਿਕ ਜਾਇਦਾਦ ਹੈ ਆਪਣੀ ਬਣਨੀ ਸੀ, ਉਸ ਦੀ ਰਤਾ ਭਰ ਵੀ ਸੰਭਾਲ ਨਾ ਕੀਤੀ ਤੂੰ। ਉਸ ਜਾਇਦਾਦ ਦੀ ਰਤਾ ਭਰ ਵੀ ਨਹੀਂ ਤੂੰ ਸੰਭਾਲ ਕੀਤੀ ਜਿਹੜੀ ਨਾਲ ਨਿਭਣੀ ਸੀ। ਤੇ ਤੂੰ ਸਾਰੀ ਉਮਰ ਅਨੇਕਾਂ ਕੰਮਾਂ ਦੇ ਵਿੱਚ, ਅਨੇਕਾਂ ਦੌੜਾਂ ਭੱਜਾਂ ਦੇ ਵਿੱਚ ਅਤੇ ਹੋਰ ਹੋਰ ਜੰਜਾਲਾਂ ਦੇ ਵਿੱਚ ਹੀ ਫਸਿਆ ਰਿਹਾ। ਇਹ ਤੂੰ ਸੁਰਤ ਹੀ ਨਹੀਂ ਕੀਤੀ, ਸੰਭਾਲੀ ਨਹੀਂ ਆਪਦੀ ਜਾਇਦਾਦ ਜਿਹੜੀ ਨਾਲ ਨਿਭਣ ਵਾਲੀ ਸੀ ਆਤਮਿਕ, ਉਸ ਪਾਸੇ ਖਿਆਲ ਹੀ ਨਹੀਂ ਕੀਤਾ। ਆਪਣੀ ਇਤਨੀ ਕਛੂ ਨਾ ਸਾਰੀ, ਕਛੂ ਮਤਲਬ ਥੋੜ੍ਹੀ ਜਿਹੀ, ਰੱਤਾ ਭਰ ਵੀ ਨਹੀਂ, ਸਾਰੀ ਦਾ ਮਤਲਬ ਸੰਭਾਲੀ ਨਹੀਂ, ਸੰਭਾਲੀ ਨਹੀਂ, ਸੰਭਾਲ ਹੀ ਨਹੀਂ ਕੀਤੀ। ਅਨਕ ਕਾਜ ਅਨਕ ਤਵਰਦਾ, ਤਵਰਦਾ ਮਤਲਬ ਦੌੜ ਭੱਜ, ਉਰਝਿਓ ਆਨ ਜੰਜਾਰੀ, ਹੋਰ ਹੀ ਫਸਿਆ ਜੰਜਾਲਾਂ ਦੇ ਵਿੱਚ, ਸਮਾਂ ਹੀ ਨਹੀਂ ਕੱਢਿਆ। ਫਿਰ ਅੱਗੇ ਫਰਮਾਨ ਹੈ, ਰਹਾਉ। ਦਿਉ ਸਚਾਰ ਕੇ ਦਿਸੈ ਸੰਗੀ, ਊਹਾ ਨਾਹੀ ਜਹ ਭਾਰੀ। ਤਿਨ ਸਿਉ ਰਾਚ ਮਾਚ ਹਿਤ ਲਾਇਓ, ਜੋ ਕਾਮ ਨਹੀਂ ਗਾਵਾਰੀ। ਕਹਿੰਦੇ ਹੇ ਮੂਰਖਾ, ਇਹ ਗਵਾਰ, ਗਵਾਰ ਕਿਹਨੂੰ ਕਹਿੰਦੇ ਆ? ਜਿਹੜਾ ਬਿਲਕੁਲ ਜਿਹਨੂੰ ਗਿਆਨ ਨਹੀਂ ਹੁੰਦਾ, ਅਨਪੜ੍ਹ ਗਵਾਰ ਕਹਿੰਦੇ ਨਾ, ਅਨਪੜ੍ਹ ਗਵਾਰ ਹੈ ਤਾਂ ਵੀ ਗਿਆਨ ਨਹੀਂ। ਪਰ ਇੱਥੇ ਜਿਹੜਾ ਇਹ ਦਰ ਹੈ, ਇੱਥੇ ਜਿਹੜਾ ਆਤਮਿਕ ਸੂਝ ਰੱਖਦਾ ਉਹ ਗਿਆਨਵਾਨ ਹੈ। ਦੁਨਿਆਵੀ ਚਾਹੇ ਉਹਨੇ ਜਿੰਨੀਆਂ ਮਰਜ਼ੀ ਡਿਗਰੀਆਂ ਕੀਤੀਆਂ ਹੋਣ ਡਬਲ ਡਬਲ, ਉਹ ਮਾਇਨਾ ਨਹੀਂ ਰੱਖਦੀਆਂ। ਜੇ ਆਤਮਿਕ ਸੂਝ ਦੀ ਪ੍ਰਾਪਤੀ ਨਹੀਂ ਹੈ ਪੜ੍ਹਾਈ ਕਰਕੇ ਹੰਕਾਰ ਕਰਿਆ ਤੇ ਉਹ ਕਿਸੇ ਦਾ ਕੰਮ ਸਵਾਰਿਆ ਹੀ ਨਾ, ਤਾਂ ਫਿਰ ਉਹ ਤਾਂ ਉਸ ਅਗਵਾਰ ਦੀ ਗੱਲ ਕਰ ਰਹੇ ਸਤਿਗੁਰੂ ਪਾਤਸ਼ਾਹ। ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੈ, ਬਾਣੀ ਦੇ ਵਿੱਚ ਲਿਖਿਆ। ਜਿਹੜਾ ਇਹ ਦਰ ਹੈ, ਇੱਥੇ ਕੋਈ ਪੜ੍ਹਿਆ ਤੇ ਅਨਪੜ੍ਹ ਨੂੰ ਗਵਾਰ ਨਹੀਂ ਕਿਹਾ ਇੱਥੇ। ਇੱਥੇ ਪੜ੍ਹਿਆ ਲਿਖੇ ਵੀ ਗਵਾਰ ਹੋ ਸਕਦਾ ਜੇ ਉਹ ਆਪਦੇ ਰਸਤੇ ਤੋਂ ਭਟਕਿਆ ਹੋਇਆ ਤਾਂ। ਜੇ ਉਹ ਸਹੀ ਜ਼ਿੰਮੇਵਾਰੀ ਜੋ ਪੜ੍ਹਾਈ ਕੀਤੀ ਹੈ, ਜੇ ਅਗਰ ਉਸ ਨੂੰ ਸਹੀ ਵਰਤੋਂ ਨਹੀਂ ਕਰਦਾ ਉਹਦਾ, ਜਿਸ ਕੰਮ ਵਾਸਤੇ ਕੀਤਾ, ਜੇ ਲੋਕਾਂ ਦੇ ਆਹੂ ਲਾਹੁਣ ਵਾਸਤੇ ਕੀਤੀ ਹੈ, ਤਾਂ ਫਿਰ ਉਹ ਪੜ੍ਹਿਆ ਨਹੀਂ ਹੋ ਸਕਦਾ। ਫਿਰ ਉਹੋ ਜਿਹੇ ਗਵਾਰ ਦੀ ਗੱਲ ਕਰਦੇ ਸਤਿਗੁਰੂ ਪਾਤਸ਼ਾਹ। ਕਹਿੰਦੇ ਹੇ ਗਵਾਰ, ਦੁਨੀਆ ਵਾਲੇ ਇਹ ਸਾਥੀ ਹੈ ਜਿਹੜੇ ਚਾਰ ਦਿਨਾਂ ਦੇ ਹੀ ਹੈ ਸਾਥੀ ਦਿਸਦੇ ਹਨ। ਦਿਵਸ ਚਾਰ ਕੇ ਦਿਸੈ ਸੰਗੀ, ਕਹਿੰਦੇ ਇਹ ਤਾਂ ਚਾਰ ਦਿਵਸ ਦੇ ਹੀ ਹੈ ਸੰਗੀ ਸਾਥੀ। ਊਹਾ ਨਾਹੀ ਜੈ ਭਾਰੀ, ਕਹਿੰਦੇ ਜਿੱਥੇ ਬਿਪਤਾ ਪੈਂਦੀ ਹੈ ਨਾ, ਜਿੱਥੇ ਭਾਰੀ ਪੈਂਦੀ ਹੈ, ਬਿਪਤਾ ਪੈਂਦੀ ਹੈ, ਉੱਥੇ ਕਹਿੰਦੇ ਇਹ ਸਹਾਇਤਾ ਨਹੀਂ ਕਰ ਸਕਦੇ ਜਿਹੜੇ ਇਹ ਸੰਗੀ ਸਾਥੀ ਹੈ ਦੁਨਿਆਵੀ। ਇਹ ਉੱਥੇ ਜਿੱਥੇ ਬਿਪਤਾ ਪੈਂਦੀ ਉੱਥੇ ਇਹ ਸਹਾਇਤਾ ਨਹੀਂ ਕਰ ਸਕਦੇ। ਤਿਨ ਸਿਉ ਰਾਚ ਮਾਚ ਹਿਤ ਲਾਇਓ, ਜੋ ਕਾਮ ਨਹੀਂ ਗਾਵਾਰੀ। ਕਹਿੰਦੇ ਹੇ ਗਵਾਰ, ਤੂੰ ਉਹਨਾਂ ਨਾਲ ਪਰਚ ਕੇ ਪਿਆਰ ਪਾਇਆ ਹੋਇਆ, ਉਹਨਾਂ ਦੇ ਮਸਤ ਹੋ ਕੇ ਪਿਆਰ ਪਾਇਆ, ਜੋ ਆਖਰ ਤੇਰੇ ਕੰਮ ਹੀ ਨਹੀਂ ਆ ਸਕਦੇ, ਉਹਨਾਂ ਨਾਲ ਤੂੰ ਪਿਆਰ ਪਾਈ ਬੈਠਾ, ਇਹ ਕੰਮ ਹੀ ਨਹੀਂ ਆਉਂਦੇ। ਫਿਰ ਅੱਗੇ ਫਰਮਾਨ ਹੈ, ਹਉ ਨਾਹੀ ਨਾਹੀ ਕਿਛ ਮੇਰਾ, ਨਾ ਹਮਰੋ ਵਸ ਚਾਰੀ। ਕਰਨ ਕਰਾਵਨ ਨਾਨਕ ਕੇ ਪ੍ਰਭ, ਸੰਤਨ ਸੰਗ ਉਧਾਰੀ। ਕਹਿੰਦੇ ਹੇ ਸਭ ਕੁਝ ਕਰਨ ਦੀ ਸਮਰੱਥਾ ਵਾਲੇ, ਹੇ ਸਭ ਕੁਝ ਕਰਾ ਸਕਣ ਵਾਲੇ, ਹੇ ਨਾਨਕ ਦੇ ਪ੍ਰਭੂ, ਮੇਰੀ ਕੋਈ ਪਾਇਆ ਨਹੀਂ ਹੈ, ਮੇਰੀ ਕੋਈ ਹਿੰਮਤ ਨਹੀਂ ਹੈ, ਮੇਰੀ ਕੋਈ ਤਾਕਤ ਨਹੀਂ, ਮੇਰੀ ਕੋਈ ਸਮਰੱਥਾ ਨਹੀਂ, ਮਾਇਆ ਦੇ ਟਾਕਰੇ 'ਤੇ ਮੇਰਾ ਕੋਈ ਵੱਸ ਨਹੀਂ ਚੱਲਦਾ, ਮੇਰਾ ਕੋਈ ਜ਼ੋਰ ਨਹੀਂ ਚੱਲਦਾ। ਮੈਨੂੰ ਆਪਣੇ ਸੰਤਾਂ ਦੀ ਸੰਗਤ ਦੇ ਵਿੱਚ ਰੱਖ ਕੇ ਇਸ ਸੰਸਾਰ ਸਮੁੰਦਰ ਤੋਂ ਮੇਰਾ ਪਾਰ ਉਤਾਰਾ ਕਰ ਲਾ।
ਅੱਗੇ ਫਰਮਾਨ ਹੈ ਅਗਲੇ ਸ਼ਬਦ ਵਿੱਚ, ਸਾਰਗ ਮਹੱਲਾ ਪੰਜਵਾਂ। ਮੋਹਣੀ ਮੋਹਤ ਰਹੈ ਨਾ ਹੋਰੀ, ਸਾਧਕ ਸਿੱਧ ਸਗਲ ਕੀ ਪਿਆਰੀ, ਤੂਟੈ ਨ ਕਾਹੂ ਤੋਰੀ। ਰਹਾਉ। ਹੇ ਭਾਈ, ਮੋਹਣੀ ਮਾਇਆ ਜੀਵਾਂ ਨੂੰ ਆਪਣੇ ਮੋਹ ਵਿੱਚ ਫਸਾਈ ਰੱਖਦੀ ਹੈ, ਮੋਹੀ ਰੱਖਦੀ ਹੈ, ਮੋਹ ਦੇ ਵਿੱਚ ਫਸਾਈ ਰੱਖਦੀ ਹੈ। ਕਿਸੇ ਪਾਸੋਂ ਰੋਕਿਆ ਰੁਕਦੀ ਨਹੀਂ। ਰਹੈ ਨਾ ਹੋਰੀ, ਹੋਰੀ ਦਾ ਮਤਲਬ ਰੋਕੀ ਹੋਈ। ਕਹਿੰਦੇ ਕਿਸੇ ਪਾਸੋਂ ਰੋਕਿਆ ਰੁਕਦੀ ਨਹੀਂ। ਜੋਗ ਸਾਧਨਾ ਕਰਨ ਵਾਲੇ ਸਾਧੂ ਸਾਧਕ ਸਿੱਧ ਸਗਲ ਕੀ ਪਿਆਰੀ। ਜੋਗ ਸਾਧਨਾ ਵਿੱਚ ਪੁੱਜੇ ਹੋਏ ਜੋਗੀ, ਮਾਇਆ ਇਹਨਾਂ ਸਭਨਾਂ ਦੀ ਹੀ ਪਿਆਰੀ ਹੈ। ਟੂਟੈ ਨਾ ਕਾਹੂ ਤੋਰੀ, ਕਿਸੇ ਪਾਸੋਂ ਕਹਿੰਦੇ ਉਸ ਦਾ ਪਿਆਰ ਹੈ ਜਿਹੜਾ ਉਹ ਤੋੜਿਆ ਟੁੱਟਦਾ ਨਹੀਂ। ਬੜੀ ਇਹਦਾ ਪ੍ਰਭਾਵ ਹੈ। ਰਹਾਉ। ਖਟ ਸ਼ਾਸਤਰ ਉਚਰਤ ਰਤਨਾਗਰ, ਤੀਰਥ ਗਵਨ ਨਾ ਥੋਰੀ। ਹੇ ਭਾਈ, ਛੇ ਖਟ ਮਤਲਬ ਛੇ ਸ਼ਾਸਤਰ, ਧਾਰਮਿਕ ਗ੍ਰੰਥ। ਕਹਿੰਦੇ ਹੇ ਭਾਈ, ਛੇ ਸ਼ਾਸਤਰ ਮੂੰਹ ਜ਼ਬਾਨੀ ਉਚਾਰਿਆਂ, ਉਚਰਤ ਰਸਨਾਗਰ। ਕਹਿੰਦੇ ਮੂੰਹ ਜ਼ਬਾਨੀ ਜੇ ਕੋਈ ਇਹਨੂੰ ਉਚਾਰਦਾ ਹੋਵੇ ਛੇ ਸ਼ਾਸਤਰਾਂ ਨੂੰ, ਤੀਰਥਾਂ ਦਾ ਰਟਨ ਕੀਤਿਆਂ ਵੀ ਮਾਇਆ ਵਾਲੀ ਪ੍ਰੀਤ ਘਟਦੀ ਨਹੀਂ। ਕਹਿੰਦੇ ਮਾਇਆ ਦੀ ਪ੍ਰੀਤ ਹੈ ਜਿਹੜੀ ਇਹ ਘਟਦੀ ਨਹੀਂ, ਚਾਹੇ ਜਿੰਨੇ ਮਰਜ਼ੀ ਤੀਰਥ ਕਰ ਲਾ, ਭਲਾਂ ਦੀ ਜ਼ਬਾਨੀ ਇਹ ਛੇ ਸ਼ਾਸਤਰ ਉਚਾਰਨਾ। ਪੂਜਾ ਚੱਕਰ ਵਰਤ ਨੇਮ ਤਪੀਆ, ਊਹਾ ਗੈਲ ਨਾ ਛੋਰੀ। ਕਹਿੰਦੇ ਅਨੇਕਾਂ ਲੋਕ ਹਨ ਜੋ ਦੇਵ ਪੂਜਾ ਕਰਨ ਵਾਲੇ, ਆਪਣੇ ਸਰੀਰ ਉੱਤੇ ਗਣੇਸ਼ ਆਦਿਕ ਦੇ ਨਿਸ਼ਾਨ ਲਾਉਣ ਵਾਲੇ, ਅਨੇਕਾਂ ਚੱਕਰ। ਕਹਿੰਦੇ ਆਪਦੇ ਸਰੀਰ ਦੇ ਉੱਤੇ ਨਿਸ਼ਾਨ ਇਹਨਾਂ ਧਾਰਮਿਕ ਦੇਵਤਿਆਂ ਲਾਉਣ ਵਾਲੇ, ਵਰਤ ਆਦਿਕ ਦੇ ਨੇਮ ਨਿਭਾਉਣ ਵਾਲੇ ਅਨੇਕਾਂ, ਤਪ ਕਰਨ ਵਾਲੇ ਅਨੇਕਾਂ। ਪਰ ਕਹਿੰਦੇ ਮਾਇਆ ਉੱਥੇ ਵੀ ਪਿੱਛਾ ਨਹੀਂ ਛੱਡਦੀ, ਖਲਾਸੀ ਨਹੀਂ ਹੋ ਸਕਦੀ।
ਇਹ ਨਹੀਂ ਪਿੱਛਾ ਛੱਡਦੀ। ਅੰਧ ਕੂਪ ਮੈਂ ਪਤਿਤ ਹੋਤ ਜਗ ਸੰਤਹੁ, ਕਰਹੁ ਪਰਮ ਗਤ ਮੋਰੀ। ਹੇ ਸੰਤ ਜਨੋ, ਜਗਤ ਮਾਇਆ ਦੇ ਮੋਹ ਦੇ ਅੰਨ੍ਹੇ ਖੂਹ ਦੇ ਵਿੱਚ ਡਿੱਗਿਆ ਰਿਹਾ, ਡਿੱਗਿਆ ਪਿਆ। ਤੁਸੀਂ ਮਿਹਰ ਕਰੋ, ਮੇਰੀ ਉੱਚੀ ਆਤਮਿਕ ਅਵਸਥਾ ਬਣਾਓ, ਤੁਸੀਂ ਮਿਹਰ ਕਰੋ। ਸਾਧ ਸੰਗਤ ਨਾਨਕ ਭਇਓ ਮੁਕਤਾ, ਦਰਸ਼ਨ ਪੇਖਤ ਭੋਰੀ। ਅਤੇ ਮੈਨੂੰ ਮਾਇਆ ਦੇ ਪੰਜੇ ਤੋਂ ਬਚਾਓ, ਮੇਰੀ ਆਤਮਿਕ ਉੱਚੀ ਅਵਸਥਾ ਬਣਾਓ। ਹੇ ਨਾਨਕ ਕਹਿੰਦੇ ਜਿਹੜਾ ਮਨੁੱਖ ਸਾਧ ਸੰਗਤ ਦੇ ਵਿੱਚ ਪਰਮਾਤਮਾ ਦਾ ਥੋੜ੍ਹਾ ਜਿਤਨਾ ਵੀ ਦਰਸ਼ਨ ਕਰਦਾ ਹੈ, ਥੋੜ੍ਹਾ ਜਿਤਨਾ ਵੀ, ਕਹਿੰਦੇ ਉਹ ਮਾਇਆ ਦੇ ਪੰਜੇ ਤੋਂ ਆਜ਼ਾਦ ਹੋ ਜਾਂਦਾ ਹੈ। ਹੁਣ ਵੇਖੋ, ਸਾਰੇ ਸ਼ਬਦ ਦੇ ਵਿੱਚ ਪਿੱਛੇ ਦੱਸ ਗਏ ਨਾ ਵੀ ਹੋਰ ਚਾਹੇ ਜਿੰਨੇ ਮਰਜ਼ੀ ਕੋਈ ਯਤਨ ਕਰ ਲੇ, ਚਾਹੇ ਕੋਈ ਤਪ ਕਰੀ ਜਾਂਦਾ, ਚਾਹੇ ਕੋਈ ਤੀਰਥਾਂ 'ਤੇ, ਚਾਹੇ ਕੋਈ 6 ਸ਼ਾਸਤਰ ਪੜ੍ਹੀ ਜਾਂਦਾ, ਜ਼ਬਾਨੀ ਰਟਨ ਕਰੀ ਜਾਂਦਾ, ਚਾਹੇ ਤੀਰਥਾਂ ਦਾ ਰਟਨ ਕਰੀ ਜਾਂਦਾ, ਕੁਛ ਵੀ ਕਰੀ ਜਾਂਦਾ ਇਹ ਦੁਨਿਆਵੀ, ਚਾਹੇ ਆਪਦੇ ਸਰੀਰ ਦੇ ਉੱਤੇ ਕਿਸੇ ਦੇਵਤਿਆਂ ਦੇ ਨਿਸ਼ਾਨ ਛਪਾਈ ਬੈਠਾ ਜਾਂ ਕੁਛ ਵੀ ਕਰਦਾ, ਸਾਰਾ ਇੱਕ ਇੱਕ ਸਮਝਾ ਕੇ ਨਾ, ਕਹਿੰਦੇ ਇਹ ਸਾਰਾ ਕੁਛ ਕਰਨ ਦੇ ਨਾਲ ਕੱਖ ਵੀ ਨਹੀਂ ਹੋਣਾ। ਇਹਨੇ ਖਹਿੜਾ ਨਹੀਂ ਛੱਡਣਾ। ਇਹਨੇ ਖਹਿੜਾ ਛੱਡਣਾ ਤਾਂ ਆਹ ਸੰਗਤ, ਇਹ ਥੋੜ੍ਹਾ ਜਿਹਾ ਵੀ ਸਮਾਂ ਜਿਹੜੀ ਇਹ ਸੰਗਤ ਹੋ ਜੇ, ਦਰਸ਼ਨ ਹੋ ਜਾਣ, ਇਹਨੇ ਖਹਿੜਾ ਛਡਾਉਣਾ ਕਹਿੰਦੇ ਇਸ ਪੰਜੇ ਤੋਂ। ਨਹੀਂ ਤਾਂ ਹੋਰ ਕੋਈ ਵਸੀਲਾ ਦੁਨੀਆ ਦਾ ਐਸਾ ਹੈ ਹੀ ਨਹੀਂ ਜਿਹੜਾ ਇਹਦੇ ਤੋਂ ਬਚਾ ਸਕੇ। ਕੇਵਲ ਤਾਂ ਕੇਵਲ ਇੱਕੋ ਹੀ ਰਸਤਾ ਇਹ ਗੁਰੂ ਦੀ ਸੰਗਤ। ਸਾਧ ਦਾ ਮਤਲਬ ਗੁਰੂ, ਸੰਗਤ ਦਾ ਮਤਲਬ ਸੰਗਤ। ਇਹ ਸੰਗਤ ਕੀਤੀ ਹੋਈ ਇਹ ਪਿੱਛਾ ਇਹ ਮੁਕਤ ਕਰਵਾ ਸਕਦੀ ਹੈ, ਨਹੀਂ ਤਾਂ ਕੋਈ ਵੀ ਦੁਨਿਆਵੀ ਪੂਜਾ ਅਰਚਾ ਡੰਡੌਤ ਬੰਧਨ ਜੋ ਮਰਜ਼ੀ ਕਰੀ ਜਾ, ਕਹਿੰਦੇ ਇਹਨਾਂ ਨਾਲ ਖਹਿੜਾ ਨਹੀਂ ਛੁੱਟਣਾ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਕਹਾ ਕਰਹਿ ਰੇ ਖਾਟ ਖਾਟਲੀ, ਪਵਨ ਅਫਾਰ ਤੋਰ ਚਾਮਰੋ, ਅਤ ਜਜਰੀ ਤੇਰੀ ਰੇ ਮਾਟਲੀ। ਖਾਟਲੀ ਮਾਇਆ ਦੀ ਕੋਈ ਖੱਟੀ, ਮਾਟਲੀ ਤੇਰੀ ਕਾਇਆ, ਮਤਲਬ ਇਹ ਸਰੀਰ ਰੂਪੀ ਮੱਟੀ ਕਹਿ ਲਓ।
ਤਾਂ ਸਤਿਗੁਰ ਪਾਤਸ਼ਾਹ ਸਮਝਾ ਰਹੇ, ਕਹਿੰਦੇ ਹੇ ਮੂਰਖ, ਹੇ ਮੂਰਖ, ਕਹਿੰਦੇ ਮਾਇਆ ਵਾਲੀ ਕੋਈ ਖੱਟੀ ਖੱਟ ਕੇ ਤੂੰ ਕੀ ਕਰਦਾ ਰਹਿੰਦਾ? ਕਹਾ ਕਰੈ ਰੇ ਖਾਟ ਖਾਟਲੀ। ਕਹਿੰਦੇ ਕੋਈ ਮਾਇਆ ਵਾਲੀ ਖੱਟੀ ਖੱਟ ਕੇ ਕੀ ਕਰਦਾ ਰਹਿੰਦਾ ਓਏ ਮੂਰਖਾ। ਕਹਿੰਦੇ ਹੇ ਮੂਰਖ, ਕਹਿੰਦੇ ਤੂੰ ਧਿਆਨ ਹੀ ਨਹੀਂ ਦਿੰਦਾ ਕਿ ਪਵਨ ਮਤਲਬ ਹਵਾ, ਅਫਾਰ ਤੋਰ ਚਾਮਰੋ, ਅਫਾਰ ਦਾ ਮਤਲਬ ਆਫਰਿਆ ਹੋਇਆ। ਕਹਿੰਦੇ ਤੂੰ ਆਫਰਿਆ ਪਿਆ ਜਮਾਂ ਹੀ, ਤੂੰ ਕਹਿੰਦੇ ਧਿਆਨ ਹੀ ਨਹੀਂ ਦਿੰਦਾ, ਬੜਾ ਆਫਰਿਆ ਬੈਠਾ ਕਹਿੰਦੇ ਤੂੰ ਆਫਰਿਆ ਫਿਰਦਾ ਤੂੰ। ਕਹਿੰਦੇ ਅਤ ਜਜਰੀ ਤੇਰੀ ਰੇ ਮਾਟਲੀ। ਕਹਿੰਦੇ ਤੂੰ ਫੁੱਲਿਆ ਫਿਰਦਾ, ਧਿਆਨ ਹੀ ਨਹੀਂ ਦਿੰਦਾ ਕਿ ਹਵਾ ਨਾਲ ਤੇਰੀ ਚਮੜੀ ਹੈ ਜਿਹੜੀ ਉਹ ਫੁੱਲੀ ਹੋਈ ਹੈ, ਜੇ ਹਵਾ ਨਿਕਲ ਗਈ ਫਿਰ ਕੀ ਹੋਊਗਾ ਪਤਾ ਹੀ ਹੈ ਨਾ। ਅਤੇ ਤੇਰਾ ਕਹਿੰਦੇ ਸਰੀਰ ਬਹੁਤ ਜਰਜਰਾ ਹੁੰਦਾ ਜਾ ਰਿਹਾ, ਮਤਲਬ ਬੁਢੇਪਾ ਆ ਰਿਹਾ ਜਰਜਰਾ, ਅਤੇ ਹਵਾ ਨਾਲ ਤੇਰੇ ਕਹਿੰਦੇ ਸਰੀਰ ਫੁੱਲਿਆ ਪਿਆ, ਹਵਾ ਹੈਗੀ ਇਹਦੇ ਵਿੱਚ, ਅਤੇ ਤੂੰ ਧਿਆਨ ਹੀ ਨਹੀਂ ਦਿੰਦਾ ਕਹਿੰਦੇ। ਫਿਰ ਅੱਗੇ ਫਰਮਾਨ ਹੈ, ਰਹਾਉ ਊਹੀ ਤੇ ਹਰਿਓ ਊਹਾ ਲੇ ਧਰਿਓ, ਜੈਸੇ ਬਾਸਾ ਮਾਸ ਦੇਤ ਝਾਟਲੀ। ਊਹਾ ਮਤਲਬ ਉੱਥੇ ਧਰਤੀ ਦੇ ਵਿੱਚ, ਬਾਸਾ ਮਤਲਬ ਸ਼ਿਕਾਰੀ ਪੰਛੀ, ਬਾਸ਼ਾ ਝਾਟਲੀ ਝਪਟ ਮਾਰਦਾ ਜਿਵੇਂ। ਕਹਿੰਦੇ ਹੇ ਮੂਰਖ, ਜਿਵੇਂ ਕਹਿੰਦੇ ਬਾਸ਼ਾ ਕੋਈ ਪੰਛੀ ਹੈ, ਮਾਸ ਵਾਸਤੇ ਕਹਿੰਦੇ ਝਪਟ ਮਾਰਦਾ ਹੈ, ਬਾਜ ਕਹਿ ਲਈਏ, ਬਾਜ ਮਾਸ ਵਾਸਤੇ ਝਪਟ ਮਾਰਦਾ ਨਾ, ਕਿਵੇਂ ਉੱਤੋਂ ਪਤਾ ਨਹੀਂ ਲੱਗਣ ਦਿੰਦਾ ਕਦੋਂ ਅਚਿੰਤੇ ਬਾਜ ਪਏ, ਬਾਜ ਪਏ ਰੱਬ ਦੇ ਕੇਲਾਂ ਵਿਸਰੀਆਂ। ਤਾਂ ਕਹਿੰਦੇ ਜਿਵੇਂ ਮੰਨ ਲਓ ਵੀ ਬਾਜ ਮਾਸ ਦੇ ਵਾਸਤੇ ਝਪਟ ਮਾਰਦਾ, ਤਿਵੇਂ ਤੂੰ ਵੀ ਕਹਿੰਦੇ ਧਰਤੀ ਤੋਂ ਹੀ ਧਨ ਝਪਟ ਮਾਰ ਕੇ ਖੋਹਦਾ ਫਿਰਦਾ। ਕਹਿੰਦੇ ਉਵੇਂ ਤੂੰ ਵੀ ਝਪਟਾਂ ਮਾਰ ਮਾਰ ਕੇ ਖੋਹਦਾ ਫਿਰਦਾ ਧਰਤੀ ਤੋਂ।
ਤੇ ਧਰਤੀ ਦੇ ਵਿੱਚ ਹੀ ਕਹਿੰਦੇ ਸਾਂਭ ਰੱਖਦਾ ਵੀ ਧਰਤੀ ਤੋਂ ਹੀ ਖੋਹਦਾ ਫਿਰਦਾ ਤੇ ਧਰਤੀ ਦੇ ਵਿੱਚ ਹੀ ਸੰਭਾਲ ਕੇ ਰੱਖਦਾ ਨਾ, ਇਹ ਧਰਤੀ ਦੇ ਉੱਤੇ ਹੀ ਹੈ ਸਾਰਾ ਕੁਛ। ਕਹਿੰਦੇ ਹੇ ਮਾਇਆ ਦੇ ਮੋਹ ਦੇ ਵਿੱਚ ਅੰਨ੍ਹੇ ਹੋਏ ਮਨੁੱਖ, ਕਹਿੰਦੇ ਤੂੰ ਦੇਵਨਹਾਰ ਵਿਸਾਰਿਓ ਅੰਧਲੇ, ਜਿਉ ਸਫਰੀ ਉਦਰ ਭਰੈ ਬਹਿ ਹਾਟਲੀ। ਹਾਟਲੀ ਮਤਲਬ ਕਿਸੇ ਹੱਟੀ ਦੇ ਉੱਤੇ, ਸਫਰੀ ਦਾ ਮਤਲਬ ਸਫ਼ਰ ਕਰਨ ਵਾਲਾ ਰਾਹੀ। ਕਹਿੰਦੇ ਹੇ ਅੰਨ੍ਹੇ ਮਨੁੱਖ, ਤੂੰ ਸਾਰੇ ਪਦਾਰਥ ਦੇਣ ਵਾਲੇ ਪ੍ਰਭੂ ਨੂੰ ਭੁਲਾ ਦਿੱਤਾ। ਦੇਵਨਹਾਰ ਵਿਸਾਰਿਓ, ਜਿਹਨੇ ਸਾਰੇ ਪਦਾਰਥ ਤੈਨੂੰ ਦਿੱਤੇ ਹੋਏ ਹੈ, ਤੂੰ ਕਹਿੰਦੇ ਉਹਨੂੰ ਭੁਲਾ ਦਿੱਤਾ। ਜਿਵੇਂ ਕੋਈ ਕਹਿੰਦੇ ਰਾਹੀ ਕਿਸੇ ਹੱਟੀ 'ਤੇ ਬੈਠ ਕੇ ਆਪਣਾ ਪੇਟ ਭਰੀ ਜਾਂਦਾ। ਕਹਿੰਦੇ ਜਿਵੇਂ ਕੋਈ ਰਾਹੀ ਕਿਸੇ ਹੱਟੀ 'ਤੇ ਬੈਠ ਕੇ ਆਪਣਾ ਪੇਟ ਭਰੀ ਜਾਂਦਾ ਹੈ ਅਤੇ ਇਹ ਚੇਤਾ ਹੀ ਭੁੱਲ ਜਾਂਦਾ ਹੈ ਕਿ ਮੇਰਾ ਪੈਂਡਾ ਖੋਟਾ ਹੋ ਰਿਹਾ, ਖਾਣ ਦੇ ਵਿੱਚ ਹੀ ਰੁੱਝ ਜਾਂਦਾ ਹੈ ਅਤੇ ਇਹ ਭੁੱਲ ਜਾਂਦਾ ਵੀ ਮੈਂ ਅੱਗੇ ਵਾਟ ਵੀ ਜਾਣੀ ਹੈ, ਅੱਗੇ ਵਾਟ ਵੀ ਕਰਨੀ ਹੈ, ਉਸ ਨੂੰ ਭੁੱਲ ਜਾਂਦਾ। ਉਵੇਂ ਕਹਿੰਦੇ ਤੂੰ ਵੀ ਭੁੱਲਿਆ ਪਿਆ, ਤੂੰ ਆਪ ਦਾ ਚੇਤਾ ਹੀ ਭੁੱਲ ਗਿਆ ਵੀ ਅਸਲ ਟਿਕਾਣੇ 'ਤੇ ਜਿੱਥੇ ਪਹੁੰਚਣਾ, ਤੂੰ ਤਾਂ ਬਹਿ ਕੇ ਇੱਥੇ ਢਿੱਡ ਭਰਨ ਲੱਗ ਗਿਆ। ਕਹਿੰਦੇ ਉਹ ਰਾਹੀ ਵਾਂਗੂ ਝਪਟਾ ਮਾਰ ਮਾਰ ਕੇ ਸਫਰੀ ਉਦਰ ਭਰੈ, ਉਦਰ ਮਤਲਬ ਪੇਟ, ਬਹਿ ਹਾਟਲੀ ਬਹਿ ਕੇ ਹੱਟੀ 'ਤੇ। ਸਾਦ ਵਿਕਾਰ ਵਿਕਾਰ ਝੂਠ ਰਸ, ਜਹ ਜਾਨੋ ਤਹ ਭੀਰ ਬਾਟਲੀ। ਕਹੋ ਨਾਨਕ ਸਮਝ ਰੇ ਇਆਣੇ, ਆਜ ਕਾਲ ਖੁੱਲੈ ਤੇਰੀ ਗਾਂਠਲੀ। ਹੇ ਮੂਰਖ, ਕਹਿੰਦੇ ਤੂੰ ਵਿਕਾਰਾਂ ਦੇ ਸਵਾਦਾਂ ਦੇ ਵਿੱਚ, ਨਾਸਵੰਤ ਪਦਾਰਥਾਂ ਦੇ ਰਸਾਂ ਦੇ ਵਿੱਚ ਮਸਤ ਹੈ। ਸਾਦ ਮਤਲਬ ਸਵਾਦਾਂ ਦੇ ਵਿੱਚ, ਵਿਕਾਰ ਵਿਕਾਰਾਂ ਦੇ, ਵਿਕਾਰ ਝੂਠ ਰਸ, ਕਹਿੰਦੇ ਝੂਠੇ ਇਸੇ ਰਸਾਂ ਦੇ ਵਿੱਚ ਮਸਤ ਹੈ। ਜਿੱਥੇ ਤੂੰ ਜਾਣਾ ਹੈ, ਜਹ ਜਾਨੋ ਤਹ ਭੀਰ ਬਾਟਲੀ। ਬਾਟਲੀ ਦਾ ਮਤਲਬ ਪਗਡੰਡੀ, ਵਾਟ, ਭੀੜ ਦਾ ਮਤਲਬ ਭੀੜੀ।
ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਪੜ੍ਹਦੇ ਹਾਂ ਨਾ ਰੋਜ਼। ਖੰਨਿਓ ਤਿੱਖੀ ਵਾਲੋਂ ਨਿੱਕੀ, ਵਾਲ ਤੋਂ ਵੀ ਭੀੜੀ। ਕਹਿੰਦੇ ਤੂੰ ਨਾਸਵੰਤ ਪਦਾਰਥਾਂ ਦੇ ਵਿੱਚ ਮਸਤ ਹੈ, ਜਿੱਥੇ ਤੂੰ ਜਾਣਾ ਹੈ ਉਹ ਰਸਤਾ ਜਿਹੜਾ ਇਹਨਾਂ ਰਸਾਂ ਦੇ ਸਵਾਦਾਂ ਦੇ ਕਾਰਨ ਔਖਾ ਹੁੰਦਾ ਜਾ ਰਿਹਾ। ਉਹ ਰਸਤਾ ਜਿਹੜਾ ਬੜਾ ਔਖਾ ਹੁੰਦਾ ਜਾ ਰਿਹਾ। ਹੇ ਨਾਨਕ, ਕਹਿੰਦੇ ਹੇ ਮੂਰਖ, ਜਿਹੜੇ ਤੇਰੇ ਪ੍ਰਾਣ ਝਬਦੇ ਹੀ ਤੇਰੇ ਪ੍ਰਾਣ ਦੀ ਗੰਢ ਖੁੱਲ੍ਹ ਜਾਣੀ ਹੈ। ਜਦੋਂ ਕਹਿੰਦੇ ਝਪਟ ਪੈਣੀ ਹੈ, ਇਹ ਪ੍ਰਾਣਾਂ ਦੀ ਜਿਹੜੀ ਗਠੜੀ ਹੈ ਇਹ ਖੁੱਲ੍ਹ ਜਾਣੀ ਹੈ, ਭਾਵ ਮੌਤ ਆ ਜਾਣੀ ਹੈ। ਅਤੇ ਉਸ ਰਸਤੇ 'ਤੇ ਫਿਰ ਤੂੰ ਕਿਵੇਂ ਚੱਲੇਗਾ? ਮੰਨ ਲਓ ਰਸਤਾ ਉਹ ਇੰਨਾ ਹੈ, ਭੀੜਾ ਹੈ, ਪਿੱਛੇ ਦੱਸ ਗਏ ਨਾ ਵੀ ਬੈਠਾ ਤੂੰ ਢਿੱਡ ਵਧਾ ਰਿਹਾ, ਖਾਈ ਜਾਂਦਾ ਖਾਈ ਜਾਂਦਾ, ਅਤੇ ਇਹ ਰਸਤੇ ਨੇ ਫਿਰ ਵਾਟ ਮੰਨ ਲਓ ਹੁਣ ਬੰਦਾ ਕੋਈ ਖਾਈ ਜਾਵੇ ਖਾਈ ਜਾਵੇ ਤਾਂ ਤੁਰਨਾ ਔਖਾ ਹੋ ਜਾਂਦਾ ਨਾ। ਉਵੇਂ ਕਹਿੰਦੇ ਜਿਹੜੇ ਉਹ ਅਗਾਂਹ ਰਸਤੇ 'ਤੇ ਜਾਣਾ ਉਹ ਬਹੁਤ ਭੀੜੀ ਪਗਡੰਡੀ ਹੈ, ਇੰਨੀ ਭੀੜੀ ਹੈ ਕਿ ਆਨੰਦ ਸਾਹਿਬ 'ਚ ਵੀ ਦੱਸਤਾ ਵੀ ਵਾਲਾਂ ਤੋਂ ਵੀ ਨਿੱਕੀ। ਅਤੇ ਉਸ ਡੰਡੀ ਦੇ ਉੱਤੇ ਫਿਰ ਇੰਨਾ ਰਸਾਂ ਪਦਾਰਥਾਂ ਨਾਲ ਵਧਾਇਆ ਹੋਇਆ ਬੋਝ ਚੱਕ ਕੇ ਫਿਰ ਚੱਲਿਆ ਨਹੀਂ ਜਾਣਾ। ਜਦੋਂ ਤੇਰੀ ਗੰਢੜੀ ਖੁੱਲ੍ਹ ਗਈ, ਭਾਵ ਜਦੋਂ ਮੌਤ ਆ ਗਈ। ਇਸ ਕਰਕੇ ਸੰਗਤ ਕਰਿਆ ਕਰ, ਸੰਗਤ ਕਰਕੇ ਸੰਗਤ ਦੇ ਵਿੱਚ ਸਿਮਰਨ ਕਰਿਆ ਕਰ। ਹੁਣ ਸ਼ਹੀਦੀ ਦਿਹਾੜੇ ਆ ਰਹੇ ਆ, ਅਤੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਹੁਣ ਕਈ ਸੰਗਤਾਂ ਤਾਂ ਕਈ ਦਿਨਾਂ ਤੋਂ ਹੀ ਸਿਮਰਨ ਕਰ ਰਹੀਆਂ ਆਪੋ ਆਪਦੇ ਉਪਰਾਲੇ ਦੇ ਹਿਸਾਬ ਨਾਲ। ਇਸ ਕਰਕੇ ਵੱਧ ਤੋਂ ਵੱਧ ਸੰਗਤ ਉਨੇ ਦਿਨ ਹੁਣ ਆਹ ਜਿਹੜੇ ਦਿਹਾੜੇ ਹੁਣ ਬਸ ਸ਼ੁਰੂ ਹੀ ਹੈ ਮੰਨੋ, ਤਾਂ ਰੋਜ਼ਾਨਾ ਜਿੰਨਾ ਹੋ ਸਕੇ ਵੱਧ ਤੋਂ ਵੱਧ ਇਹਨਾਂ ਦਿਨਾਂ ਦੇ ਵਿੱਚ ਸਿਮਰਨ ਕਰੋ। ਅਕਾਲ ਤਖਤ ਤੋਂ ਹੁਕਮਨਾਮਾ ਵੀ ਜਾਰੀ ਹੋਇਆ, ਜਥੇਦਾਰ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਵੀ ਹੁਣ ਜਿਹੜੇ ਆਹ ਆਉਣ ਵਾਲੇ ਦਿਨ ਆ ਇਹਨਾਂ ਦੇ ਖਾਸ ਕਰਕੇ 21 ਤਰੀਕ ਤੋਂ ਲਾ ਕੇ 27-28 ਤਰੀਕ ਤੱਕ ਵੀ ਕੋਈ ਵੀ ਘਰਾਂ ਦੇ ਵਿੱਚ ਕੋਈ ਜਦੋਂ ਜਨਮ ਦਿਨ ਮਨਾਉਂਦੇ ਖੁਸ਼ੀਆਂ ਉਹ ਨਾ ਮਨਾਏ ਜਾਣ।
ਮਠਿਆਈਆਂ ਵੰਡਦੇ ਆ ਕਈ ਵਾਰੀ, ਮਿੱਠੇ ਪਕਵਾਨ ਬਣਾਉਣੇ ਆ, ਉਹ ਨਾ ਬਣਾਏ ਜਾਣ। ਇਹ ਹੁਕਮਨਾਮਾ ਜਾਰੀ ਹੋਇਆ ਇੱਕ ਦੋ ਦਿਨ ਹੋ ਗਏ ਅਕਾਲ ਤਖਤ ਸਾਹਿਬ ਤੋਂ ਵੀ ਓਨੇ ਦਿਨ ਖੁਸ਼ੀਆਂ ਨਾ ਭਾਈ ਮਨਾਓ, ਇਹ ਸ਼ਹੀਦੀ ਦਿਹਾੜੇ ਚੱਲ ਰਹੇ ਆ ਘਰਾਂ ਦੇ ਵਿੱਚ। ਓਨੇ ਦਿਨ ਸਿਮਰਨ ਕਰੋ ਜਿੰਨਾ ਹੋ ਸਕੇ, ਵੱਧ ਤੋਂ ਵੱਧ ਪਾਠ ਕਰੋ ਜੇ ਕੋਈ ਕਰ ਸਕਦਾ ਤਾਂ, ਨਹੀਂ ਤਾਂ ਸਿਮਰਨ ਕਰੋ ਵਾਹਿਗੁਰੂ ਵਾਹਿਗੁਰੂ ਦਾ, ਇਹ ਤਾਂ ਹਰੇਕ ਹੀ ਕਰ ਸਕਦਾ। ਸਪੈਸ਼ਲ ਕਰੋ ਓਨੇ ਦਿਨ, ਜਿਹੜਾ ਕੋਈ ਨਹੀਂ ਵੀ ਕਰਦਾ। ਆਹ ਹਫ਼ਤਾ 10 ਦਿਨ ਮੰਨ ਲਓ 30 ਤਰੀਕ ਤੱਕ ਇਸ ਮਹੀਨੇ ਦੇ ਆ ਦਸੰਬਰ ਦੇ ਹੁਣ ਜਿਹੜੇ ਦਿਨ ਰਹਿ ਗਏ 10-12, ਓਨੇ ਦਿਨ ਵੱਧ ਤੋਂ ਵੱਧ ਸਿਮਰਨ ਘਰਾਂ ਦੇ ਵਿੱਚ ਕਰੋ ਅਤੇ ਘਰ ਵੀ ਪਵਿੱਤਰ ਹੋ ਜਾਣਗੇ ਅਤੇ ਸਾਹਿਬਜ਼ਾਦਿਆਂ ਦੀ ਯਾਦ ਵੀ ਮਨਾਈ ਜਾਊਗੀ। ਅਤੇ ਬਾਕੀ ਆਪਾਂ ਵੀ ਇੱਥੋਂ ਇਤਿਹਾਸ ਦੀ ਵਿਚਾਰ ਸ਼ੁਰੂ ਕਰਾਂਗੇ ਇੱਕ ਦੋ ਦਿਨਾਂ ਤਾਈਂ, ਜਿਹੜੇ ਸ਼ਹੀਦੀ ਦਿਹਾੜੇ ਦੇ ਸੰਬੰਧ ਦੇ ਵਿੱਚ। ਇਸ ਕਰਕੇ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਬੇਅੰਤ ਉਨਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।